ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸ਼ਹਿਰ ਸੁਨਾਮ ਦੇ ਵਿੱਚ, ਤਹਿਸੀਲ ਵੀ ਸੁਨਾਮ ਹੈ ਤੇ ਜ਼ਿਲ੍ਹਾ ਸੰਗਰੂਰ। ਬਾਈ ਰਾਜੂ ਕੋਲੇ ਪਹੁੰਚੇ ਹੋਏ ਆ। ਪੰਜ ਗਾਵਾਂ ਦਿਖਾਵਾਂਗੇ ਫੁੱਲ ਵੱਡੀਆਂ ਚੰਗੇ ਰਿਕਾਰਡ ਦੀਆਂ, ਇੱਕ ਦਿਖਾਵਾਂਗੇ ਮੱਝ ਸੂਣ ਵਾਲੀ, ਹਫਤਾ 10 ਦਿਨ ਪੈਂਡਿੰਗ ਹੈ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੇ ਪਸ਼ੂਆਂ ਦਾ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਰਾਜੂ ਫਿਰ। ਹੋਰ ਕਿਵੇਂ ਆ?
ਵਧੀਆ ਬਾਈ GuRi.
ਚੜ੍ਹਦੀ ਕਲਾ।
ਚੜ੍ਹਦੀ ਕਲਾ ਬਾਈ।
ਨੰਬਰ ਬੋਲ ਤੇਰਾ।
79739 92814 ਜੀ।
79739 92814।
92814 ਜੀ।
ਸ਼ੁਰੂਆਤ ਕਿਹੜੇ ਪਾਸਿਓਂ ਕਰੀਏ ਫਿਰ?
ਕਿੱਧਰੋਂ ਮਰਜ਼ੀ ਕਰ ਲਾ ਵੱਡੇ ਭਾਈ, ਉਧਰੋਂ ਕਰਨੀ ਆ ਉਧਰੋਂ ਕਰ ਲਾ, ਇਧਰੋਂ ਕਰਨੀ ਆ ਇਧਰੋਂ ਕਰ ਲਾ।
ਇਧਰੋਂ ਕਰਦੇ ਆ ਵੱਡੀ ਤੋਂ।
ਇਧਰੋਂ ਕਰ ਲੈ।
ਧੋਰ ਖੋਲ ਕੇ ਮਾਰ ਗਰੀ ਕੈਮਰਾ। ਇੱਕ ਨੰਬਰ ਤੇ ਸੂਆ ਕਿਹੜਾ ਰਾਜੂ ਇਹਦਾ?
ਦੂਜਾ ਵੀਰੇ, 6 ਦੰਦ ਆ ਇਹ।
6 ਦੰਦ ਆ ਇਹ।
ਹਾਂ ਹਾਂ।
ਕੱਦ ਤਾਂ ਬਾਹਲਾ ਵੱਡਾ ਯਾਰ।
ਕੱਦ ਤਾਂ 6 ਫੁੱਟ ਦਾ ਬਾਈ।
ਹੈ?
6 ਫੁੱਟ ਦਾ ਕੱਦ ਹੈ।
ਬਸ਼ੇਰੇ ਜਿੱਡਾ ਹੀ ਆ ਨਾ।
ਹਾਂ ਬਾਈ।
ਆ ਨੋਕਰੇ ਬਸ਼ੇਰੇ ਜਿੱਡੀ ਆ, ਜਿਵੇਂ ਆਪਾਂ ਕਹਿ ਲੈਣੇ 60 65 ਇੰਚ ਦਾ, ਉਹ ਗੱਲਬਾਤ ਆ। ਕੱਦ ਆ ਫੁੱਲ ਵੱਡਾ, ਸੂਆ ਦੂਜਾ, ਦੰਦਾਂ 'ਚ ਰਾਜੂ ਦੇ ਦੱਸਣ ਮੁਤਾਬਕ ਹੈਗੀ ਆ ਸੱਜਣੋ 6 ਦੰਦ। ਨਿੱਕਾ ਨਿੱਕਾ ਸਿੰਗ ਜ਼ਰੂਰ ਆ ਉੱਤੇ, ਉਦਾਂ ਠੰਡੀ ਸੁਭਾਅ ਦੀ।
ਠੰਡੀ ਆ ਵੀਰੇ ਸੁਭਾਅ ਦੀ।
ਗਰਮ ਗਰਮ ਤਾਂ ਨਹੀਂ?
ਨਾ ਨਾ।
ਦੁੱਧ ਦੀ ਕੀ ਰਿਪੋਰਟ ਹੈ ਇਹਦੀ?
ਦੁੱਧ ਮਾਲਕਾਂ ਨੇ ਤਾਂ ਬਾਈ 25 ਕਿਲੋ ਦਿੱਤਾ ਹੋਇਆ, ਦੱਸਿਆ ਹੋਇਆ ਇਹਦਾ।
ਠੀਕ ਹੈ, ਆਪਾਂ ਕਿੰਨਾ ਦੱਸਾਂਗੇ ਫਿਰ?
ਆਪਾਂ ਤਾਂ 20 22 ਕਿਲੋ ਮੰਨ ਕੇ ਦੇ ਦਾਂਗੇ ਬਾਈ।
ਠੀਕ ਹੈ ਗੱਲ। ਕਿੰਨੇ ਦਿਨ ਕੱਢ ਦੂਗੀ ਰਾਜੂ ਇਹ?
ਲੈ ਜੂ ਹਫਤਾ ਵੀਰੇ।
ਇੱਕ ਹਫਤਾ।
ਹਾਂ।
ਤੇ ਨਾਲ ਖੜ ਕੇ ਇਹਦੇ ਕੱਦ ਦਾ ਕਰਾਈ ਆਈਡੀਆ। ਇੱਥੋਂ ਗਰੀ ਇਹਦਾ ਕੱਦ ਦਿਖਾ ਦੀ ਵੱਛੀ ਦਾ। ਫੁੱਲ ਵੱਡੇ ਕੱਦ ਕਾਠ 'ਚ ਹੀ ਆ ਗਈ ਤੇ ਬਾਕੀ ਅਡਰ ਰੱਖੂਗੀ ਫਿਕਸ ਜਾਂ ਬਿਲਕੁਲ ਨਾਲ ਲੱਗਮਾ ਜਾਂ ਲੇਵਾ ਕਹਿ ਲਈਏ ਆਪਾਂ।
ਕੱਦ ਤਾਂ ਫੁੱਲ ਆ ਬਾਈ। ਬਈ ਯਾਰ ਜੇ ਕਿਸੇ ਬੰਦੇ ਨੇ ਸਾਂਭੀ ਹੁੰਦੀ ਨਾ ਇਹ ਚਾਰ ਚੂਰ ਵਾਲੇ ਨੇ, ਜਿਵੇਂ ਹੁਣ ਵੀ ਇਹ ਹੱਥ ਲੱਗ ਗਈ ਚਾਰ ਵਾਲੇ ਦੇ, ਲੱਖ ਤੋਂ ਬਾਹਰ ਦੀ ਅਗਲੇ ਸੂਏ।
ਹਾਂਜੀ, ਠੀਕ ਹੈ, ਆਪਾਂ ਕਿੰਨੇ ਲਵਾਂਗੇ ਇਹਦੇ ਅੱਜ ਫਿਰ?
ਆਪਾਂ ਤਾਂ ਅੱਜ ਇਹਦਾ ਲੈ ਲਾਂਗੇ ਵੀਰੇ 80,000।
80,000 ਰੁਪਇਆ ਕਰ ਦਾਂਗੇ ਮਾਨਤਾਨ ਚ, ਕਰ ਦਾਂਗੇ, ਖੁਸ਼ ਰੂ ਜਮਾ।
ਮਾਨ ਤਾਨ ਕਰ ਦਾਂਗੇ ਮੌਕੇ ਤੇ। ਕਰ ਦਾਂਗੇ ਬਈ ਯਾਰ, ਖੁਸ਼ ਕਰਕੇ ਭੇਜਾਂਗੇ ਬਈ ਯਾਰ।
ਆ ਦੁੱਧ ਸੱਜਣੋ ਚੰਗਾ ਪਾ ਦੂ, ਕੱਦ ਕਾਠ ਬਹੁਤ ਵੱਡਾ ਵੱਛੀ ਦਾ ਤੇ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ। ਕਰੀ ਗਾਂ ਵਾਲੇ ਪੱਖ ਤੋਂ ਵੀ ਦਿਖਾ ਦੇ। ਨਿੱਕਾ ਨਿੱਕਾ ਸਿੰਗ ਜ਼ਰੂਰ ਆ, ਪਰ ਉਦਾਂ ਰਾਜੂ ਕਹਿੰਦਾ ਸੁਭਾਅ ਦੀ ਬਹੁਤ ਠੰਡੀ ਸੀ ਆ।
ਠੰਡੀ ਆ ਬਈ ਯਾਰ।
ਦੰਦਾਂ 'ਚ ਵੀ ਆ ਬਾਈ ਕਹਿੰਦਾ ਦੰਦਾਂ 'ਚ ਸਿਰਫ ਤੇ ਸਿਰਫ 6 ਦੰਦ ਆ ਗਈ। ਤੇ ਹੁਣ ਮਾਰਦੇ ਗਰੀ ਆ 2 ਨੰਬਰ ਵਾਲੀ ਤੇ ਧੋਰ ਚੋਬਰਾ ਖੋਲ ਕੇ। ਕੱਦ ਇਹਦਾ ਵੀ ਫੁੱਲ ਆ ਹਨਾ, ਇਹਦੀ ਨਸਲ ਦੇ ਹਿਸਾਬ ਨਾਲ।
ਕੱਦ ਇਹਦਾ ਵੀ। ਹਾਂ ਬਈ।
ਇਹ ਆ ਗਈ ਜਰਸੀ ਕਹਿ ਲਈਏ ਆਪਾਂ, ਵੱਡੇ ਕੱਦ ਕਾਠ ਵਾਲੀ, HF ਦੇ ਮੁਕਾਬਲੇ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ। ਇਹਦੇ ਕਿੰਨੇ ਦਿਨ ਨੇ ਰਾਜੂ?
ਇਹ ਵੀ 5-4 ਦਿਨ ਲੈਂਦੀ ਆ ਬਈ।
ਸੂਆ
ਸੂਆ ਦੂਜਾ ਵੀਰੇ, ਰੀਜਨ ਵਾਲਾ।
ਸੂਆ ਦੂਜਾ ਤੇ ਦਿਨ ਬਾਈ ਕਹਿੰਦਾ ਕੱਢ ਦੂਗੀ 5 ਤੋਂ 7। ਤੇ ਰਿਕਾਰਡ ਕੀ ਆ ਰਾਜੂ ਦਾ ਦੁੱਧ ਦਾ?
ਇਹਨੇ 22-23 ਕਿਲੋ ਦੁੱਧ ਪਾਇਆ ਹੋਇਆ ਪਹਿਲਣ ਵੱਛੀ ਨੇ ਬਈ।
ਪਹਿਲਣ ਨੇ ਕਰਦੀ ਆ ਮੱਝ ਦਾ ਮੁਕਾਬਲਾ।
ਹੂੰ। ਹਾਂ ਬਈ ਹਾਂ।
ਟੌਪ ਦੀ ਮੱਝ ਦਾ ਕਹਿ ਲਈਏ ਆ, ਟੌਪ ਦੀ ਮੱਝ ਦਾ ਮੁਕਾਬਲਾ ਕਰਦੇ ਆ।
ਟੌਪ ਦੀ ਬਈ, ਟੌਪ ਦੀ ਮੈਂਸ ਦਾ।
ਕਰੀ ਨਾੜਾਂ ਨੂੜਾਂ ਦਿਖਾ ਦਈਏ, ਖੜ ਗਈ ਜਾ ਕੇ ਵੱਛੀ ਲੇਵੇ ਦੇ ਗਾਂਹ ਵਾਲੇ ਬੰਨੇ ਨਾ। ਹਲੇ ਵੱਛੀ ਨੇ ਤਿਆਰ ਹੋਣਾ ਤੇ ਭਲ ਭੁਲ ਨਹੀਂ ਪਾਈ, ਜਮਾ ਸਾਫ ਆ ਜਿੰਨੀ ਵੀ ਹੈਗੀ ਆ। ਉਰਲੇ ਬੰਨਿਓ ਦਿਖਾ ਦੀ ਗਰੀ ਇਹਦਾ ਲੇਵਾ, ਗਾਂਹ ਵਾਲੇ ਬੰਨਿਓ ਇਹ ਇੱਥੋਂ ਕਰਾ ਦੀ ਚੈੱਕ।
ਬਈ ਆ ਦੇ। ਸਟਾਰਟਿੰਗ ਬਾਹਲੀ ਸੋਹਣੀ ਆ ਬਈ, ਦੇਖੀ ਯਾਰ ਅੱਗੋਂ।
ਹਾਂ, ਨਾੜਾਂ ਨੂੜਾਂ ਬੜੀਆਂ ਜ਼ਬਰਦਸਤ ਨੇ ਲੇਵੇ ਤੇ। ਬਾਹਰ ਜਿੱਦਾਂ ਬਾਹਰ ਵਾਲੀਆਂ ਗਾਵਾਂ ਦਾ ਨਹੀਂ ਹੁੰਦਾ ਲੇਵਾ, ਜਿੱਦਾਂ ਤੁਸੀਂ ਬਾਹਰਲੇ ਦੇਸ਼ ਵਾਲੀਆਂ ਜਰਸੀ ਦੇਖਦੇ ਹੋ ਨਾ, ਉਦਾਂ ਦੀ ਜਰਸੀ ਆ। ਲੇਵੇ ਦਾ ਡਿਜ਼ਾਈਨ ਦਿਖਾ ਦੇ ਤੇ ਸਾਈਡ ਨੂੰ ਹੋ ਜਾ, ਤੇ ਇੱਥੋਂ ਗੈਰੀ ਫੇਸ ਤੇ ਮਾਰਦੀ ਕੈਮਰਾ ਇਹਦੇ ਤੇ।
ਉਹੀ ਗੱਲ ਆ ਵੀ ਐ ਮੋਟੀ ਜੀ ਨਹੀਂ ਹੈਗੀ, ਜਿਵੇਂ ਉਹ ਪਸਲੀਆਂ ਜਾਂ ਦੀਂਦੀਆਂ ਹੁੰਦੀਆਂ ਨੇ ਤਿੰਨ ਚਾਰ ਕਹਿ ਲਈਏ ਬਾਹਰ ਵਾਲੀਆਂ ਗਾਵਾਂ ਦੀ, ਉਦਾਂ ਦੀ ਗੱਲਬਾਤ ਆ।
ਬਾਈ ਬਰੀਕ ਆ, ਪੂਰੀ ਬਰੀਕ ਆ, ਦੁੱਧ ਵਾਲੀ ਵੈੜ ਆ।
ਫੇਸ ਤੋਂ ਲਾ ਕੇ ਗਹਿਰੀ ਕੈਮਰਾ ਆਰਡਰ ਤੇ ਲੈ ਆਈ, ਐਨ ਫੁੱਲ ਬਰੀਕ ਆ ਗਈ। ਇੱਥੋਂ ਕਰਾ ਦੇ ਚੈੱਕ ਤੇ ਥੱਲੇ ਬਹਿ ਕੇ ਥਣਾਂ ਦਾ ਗੈਪ ਗੂਪ ਐਨ ਦਿਖਾ ਦੇ ਸਮਾਰ ਕੇ ਥੱਲੋਂ ਕਰਕੇ ਵਿਊ ਆਰਡਰ ਕੁਆਲਿਟੀ, ਕਿਉਂਕਿ ਇਹਦਾ ਆਰਡਰ ਨਾ ਜਿਹੜਾ ਬਹੁਤ ਬਾ ਕਮਾਲ ਹੀ ਕਹਿ ਸਕਦੇ ਹਾਂ, ਬਹੁਤ ਕਮਾਲ ਦਾ ਹੈ। ਨਾਲ ਲੱਗਵਾਂ ਜਾਂ ਲੇਵਾ ਰੱਖੂਗੀ ਬਿਲਕੁਲ ਹਨਾ।
ਪੂਰਾ ਫਿੱਟ ਫਿੱਟ ਬਾਈ ਯਾਰ।
ਕਿੰਨੇ ਪੈਸੇ ਲਵੇਂਗੇ ਇਹਦੇ?
72,000 ਦੀ ਦਵਾਂਗੇ ਵੱਡੇ ਬਾਈ ਸਿਰਫ।
ਸਿਰਫ ਇਹ
ਉਹ 90 ਦੀ ਮਾਨਤਾਨ ਕਰ ਦਾਂਗੇ।
72 ਦੀ,
ਹਾਂ, ਉਹ 80 ਦੀ ਦਵਾਂਗੇ ਬਈ ਆਪਾਂ, ਹਾਂ ਨਾ।
ਮੁੱਲ 90 ਆ।
ਮੁੱਲ 90 95 ਕਰਾਈ ਜਾਣਾ।
ਮੁੱਲ ਬਾਈ ਕਹਿੰਦਾ 90 95 80 ਦੀ ਹਾਂ ਨਾ ਦੇਣੀ ਆ, ਇਹ 72 ਚੋਂ ਮਾਨਤਾਨ ਹੋ ਜੂ। ਤੇ ਹੁਣ ਗਹਿਰੀ ਮਾਰਦੇ 3 ਨੰਬਰ ਵਾਲੀ ਤੇ ਥਣ ਥੁਣੇ ਨੂੰ ਵੀ ਬੜਾ ਕਮਾਲ ਦਾ ਲੱਗਿਆ ਯਾਰ, ਤੋਰ ਰਾਜੂ ਖੋਲ ਕੇ।
ਮੱਝਾਂ ਨਾਲ ਦਾ ਲੱਗਿਆ ਹੋਇਆ ਥਣ ਬਈ।
ਇਹਦਾ ਮੱਝਾਂ ਨਾਲ ਦੀ ਗਾਵਾਂ ਨੇ ਜਿਹੜੀਆਂ ਅੱਗੇ ਦਿਖਾਊਂਗਾ ਤੁਹਾਨੂੰ ਸਾਰੀਆਂ ਟੌਪ ਤੋਂ ਟੌਪ ਦੀਆਂ। ਇਹਦਾ ਸੂਆ ਰਾਜੂ ਕਿਹੜਾ, ਕਿੰਨੇ ਦਿਨ ਕੱਢਦੀ ਆ?
ਇਹਦਾ ਦੂਜਾ ਸੂਆ ਬਾਈ, ਲੈ ਜੂ 5-4 ਦਿਨ ਇਹ ਵੀ ਬਾਈ।
ਆ ਦਿਨ 4-5 ਕੱਢ ਦੂਗਾ। ਚਵਾ ਚਬੂ ਵੱਛੀ ਦਾ ਬਾਹਲਾ ਭੈੜਾ ਹੋਊਗਾ ਇਹਦਾ, ਜਿੱਦਾਂ ਦਾ ਥਣ ਲੱਗਿਆ ਨਾ ਫੁੱਲ ਮੋਟਾ ਚਵਾ ਹੋਊਗਾ।
ਪੂਰੀ ਮੋਟੀ ਧਾਰਾ ਬਾਈ ਯਾਰ।
ਤੇ ਬਾਕੀ ਨਾ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਦੇਖਣ ਵਾਲੇ ਭਰਾਵਾਂ ਨੂੰ ਵੀ ਗਰਮੀ ਸਰਦੀ ਮੌਸਮ ਨਾ ਇਹਨੇ ਸਾਰੀ ਚੱਲੀ ਜਾਣਾ, ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ। ਦੁੱਧ ਇਹ ਪਾ ਦੇਣਗੀਆਂ ਸੱਜਣੋਂ ਮੱਝਾਂ ਵਰਗਾ, ਸਾਰੀ ਗਾਵਾਂ ਮੱਝਾਂ ਵਰਗਾ ਦੁੱਧ ਪਾਉਣਗੀਆਂ, ਫੈਟ ਵਾਲਾ ਪਾਉਣਗੀਆਂ। ਜਿਹੜੇ ਸੱਜਣਾਂ ਦਾ ਮੇਨ ਪਰਪਸ ਦੁੱਧ ਵੇਚਣ ਦਾ ਨਾ, ਉਹਨਾਂ ਵਾਸਤੇ ਵੀਡੀਓ ਬਾਹਲੀ ਖਾਸ ਆ, ਕਿਉਂਕਿ ਚੰਗੀ ਫੈਟ ਪਾਉਣਗੀਆਂ, ਮੱਝਾਂ ਦੇ ਮੁਕਾਬਲੇ ਦੁੱਧ ਲੰਬਾ ਟਾਈਮ ਦੇਣਗੀਆਂ ਹਨਾ।
ਹਾਂ ਵੀਰੇ ਹਾਂ,
ਇਹਦੇ ਰਾਜੂ ਕਿੰਨੇ ਪੈਸੇ ਲਵਾਂਗੇ ਆਪਾਂ?
ਇਹ ਬੈਠ ਦੇ ਦਾਂਗੇ ਵੀਰੇ ਆਪਾਂ 80,000 ਦੀ।
80 ਦੀ।
ਮੁੱਲ 85 ਕਰਾ ਲਓ, 90 ਕਰਾ ਲਓ, ਉਹਦਾ ਕੋਈ ਸਵਾਲ ਨਹੀਂ ਹੈਗਾ।
ਠੀਕ ਹੈ ਗੱਲ।
ਬਸ 80 ਚੋਂ 5-400 ਹੀ ਛੱਡਾਂਗੇ ਆਪਾਂ।
ਕੀ ਰਿਕਾਰਡ ਹੈ ਇਹਦਾ?
ਇਹਨੇ 21-22 ਕਿਲੋ ਦੁੱਧ ਦਿੱਤਾ ਹੈ ਪਹਿਲਾਂ ਵੱਛੀ ਨੇ ਬਈ।
ਪਹਿਲਣ ਨੇ।
ਹਾਂ
ਆ ਜਾ ਗਰੀ ਫਿਰ ਹੁਣ ਇਹਦੇ ਤਾਂ ਨਾ ਲੇਵੇ ਤੇ ਹੀ ਮਾਰਦੀ ਉਹ ਪਿਛਾਂ ਵਾਲੇ ਪੱਖ ਦੀ ਕੈਮਰਾ ਤਾਂ ਗਰਲੈਂਡੋ ਹੀ ਤੁਰੀ ਫਿਰਦੀ ਆ। ਜਦੋਂ ਤੁਰੂਗੀ ਨਾ ਜਿਆਦੇ ਜੱਜਮੈਂਟ ਉਦੋਂ ਦੇਊਗੀ ਆਰਡਰ ਦੀ। ਐਨ ਦਿਖਾ ਦੀ, ਸਾਈਡ ਤੋਂ ਵੀ ਦਿਖਾ ਦੀ ਤੇ ਪਿਛਾਂ ਵਾਲੇ ਪੱਖ ਤੋਂ ਤਾਂ ਨਾ ਜਿੱਦਾਂ ਬਾਹਰਲੀਆਂ ਗਰਲੈਂਡੋਆਂ ਦਾ ਹੁੰਦਾ ਲੇਵਾ, ਉਹਦੀ ਨਕਲ ਆ ਬਿਲਕੁਲ, ਉਹਦੀ ਕਾਪੀ ਕਹਿ ਸਕਦੇ ਆ ਆਪਾਂ ਬਾਹਰ ਵਾਲੀਆਂ ਗਰਲੈਂਡੋਆਂ ਦਾ। ਇਹ ਗੱਭਣ ਹੈ, ਤੁਹਾਨੂੰ ਗੱਲ ਦੱਸ ਦੇਣਾ, ਕਈ ਭਰਾ ਕਿਤੇ ਸਮਝ ਜਾਣ ਵੀ ਬਾਜ਼ਾਰ ਬਜੂਰ ਵਾਲਾ ਸੀਨ ਆ ਇਹ। ਇਹ ਬੈੜ ਸੱਜਣੋਂ ਗੱਭਣ ਆ, ਸੂਣ ਦੇ ਨੇੜ ਆ। ਲੇਵਾ ਤੁਹਾਨੂੰ ਆਪ ਹੀ ਦੱਸ ਦੂਗਾ ਵੀ ਬਾਹਰ ਵਾਲੀ ਗਰਲੈਂਡੋ ਨਾਲ ਦਾ ਹੈਗਾ ਕਿ ਨਾ। ਖਾਸ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਕਮਾਲ ਦੀ ਵੱਛੀ ਆ, ਬਹੁਤ ਕਮਾਲ ਦੀ ਕਹਿ ਲਈਏ ਆਪਾਂ, ਐਨ ਫਾਸਮੇ ਲੇਵੇ ਦੀ। ਆ ਜਾ ਕਰੀ ਗਾਂ ਵਾਲੇ ਬੰਨੇ ਵੀ ਲਿਆ, ਐਨ ਜਿਵੇਂ ਆਪਾਂ ਕਹਿ ਦਈਏ ਨਾ ਠੋਕਿਆ ਪਿਆ ਦੋਨੇ ਪਾਸਿਓਂ, ਟੁੱਟਵੇਂ ਵਾਲਾ ਸੀਨ ਜਾਂ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਹਾਂ ਬਈ ਹਾਂ,
ਤੇ ਇੱਥੋਂ ਦਿਖਾ ਦੀ ਪਛਾਣ ਵਾਲੇ ਪੱਖ ਤੋਂ ਗਰੀ, ਜਦੋਂ ਐ ਨੂੰ ਜਾਊਗੀ ਬੈੜ। ਤੇ ਹੁਣ ਦਿਖਾ ਦੀ ਉਰਲੇ ਬੰਨਿਓ, ਐਨ ਕਰਾ ਦੇ ਤਸੱਲੀ। ਸੂਆ ਕਿਹੜਾ ਇਹਦਾ?
ਇਹਦਾ ਸੂਆ ਤੀਜਾ ਬਈ ਐਤਕੀ।
ਤੀਜਾ।
ਹਾਂ ਨਾ ਬਈ, ਜਿਹੜੀ ਤੀਜਾ ਉਹ ਤੀਜਾ ਹੀ ਦੱਸਾਂਗੇ, ਜਿਹੜੀ ਦੂਜਾ ਦਾ ਦੂਜਾ ਬਈ।
ਵਪਾਰੀ ਦਾ ਮੈਂ ਦੂਜੇ ਹੀ ਰੱਖਦੇ ਆ। ਤੇ ਹੁਣ ਕਹਿ ਰਹੀ ਇੱਧਰਲੇ ਬੰਨੇ ਲਿਆਓ, ਕਿੰਨਾ ਕੁ ਦੁੱਧ ਦੱਸਿਆ ਇਹਦਾ?
ਬਈ ਮਾਲਕ ਤਾਂ 26-27 ਕਿਲੋ ਦੁੱਧ ਕਹਿੰਦੇ ਨੇ, ਦੂਜੇ ਸੂਏ ਦਿੱਤਾ ਹੋਇਆਗਾ।
ਠੀਕ ਆ ਗੱਲ।
ਆਪਾਂ ਤਾਂ 25 ਕਿਲੋ ਦੁੱਧ ਦੀ ਭੇਜ ਦਾਂਗੇ ਉੱਠ ਤੇ।
ਯਾਰ ਕੰਮ ਨਾ ਜਮਾਂ ਹੀ ਬਾਹਰ ਵਾਲੀਆਂ ਗਾਵਾਂ ਨਾਲ ਦਾ ਲੇਵਾ, ਜਮਾਂ ਹੀ
ਕਹਾ ਉਹਨੂੰ ਵਾਲਾ ਬਈ 30 ਵੀ ਕਹਾਲਾ ਕਹਾ ਲੂਗੀ ਲੇਵੇ ਤੋਂ ਤਾਂ।
ਆ, ਜਮਾਂ ਹੀ ਗਰਲੈਂਡੋ ਜਿੱਦਾਂ ਬਾਹਰ ਤੁਰੀਆਂ ਫਿਰਦੀਆਂ ਆ, ਜਿੱਦਾਂ ਬਾਹਰਲੇ ਦੇਸ਼ਾਂ 'ਚ ਤੁਰੀਆਂ ਫਿਰਦੀਆਂ ਗਰਲੈਂਡੋ, ਲੇਵਾ ਜਮਾਂ ਹੀ ਉਹਦੇ ਨਾਲ ਦਾ ਲੱਗਿਆ।
ਕ੍ਰਾਸ ਹੈ ਬਈ ਉਹਦੇ ਚੋਂ।
ਤੇ ਪੈਸੇ ਵੀ
ਪੈਸੇ ਵੀ ਮੁੱਲ ਤਾਂ ਲੱਖ ਕਰਾਲਾ ਚਾਹੀਦੀ ਇਹਦਾ।
ਮੈਂ ਜ਼ਿਆਦਾ ਤਾਰੀਫ ਕਰਤੀ ਤਾਂ ਨਹੀਂ ਵੱਧ ਮੰਗਦਾ ਹੈ, ਮੈਂ ਕਿਤੇ ਤਾਂ ਕਰਕੇ ਵੱਧ ਮੰਗ ਲਏ ਹੁਣ ਮੈਂ।
85,000 ਦੀ ਬੈੜ ਦਵਾਂਗੇ ਇਹ ਬਈ, 85,000 ਦੀ ਬੈੜ ਦਵਾਂਗੇ। ਨਾ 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 ਫਿਰ ਬਈ ਯਾਰ ਜੇ 85 ਕਹਿ ਦਿੰਦੇ ਆ, ਫੋਨ ਕਰਨਗੇ ਬੰਦੇ, ਕਹਿਣਗੇ ਬਈ 85 ਦਾ ਮੁੱਲ ਹੀ ਕਰਿਆ ਦੀਗਾ, ਉਹ ਕੰਮ ਹੋ ਜਾਂਦਾ।
ਠੀਕ ਹੈ ਗੱਲ। ਤੇ ਹੁਣ ਮਾਰ ਗਰੀ ਅਗਲੇ ਨੰਬਰ ਵਾਲੀ ਤੇ ਤੋਰ ਖੋਲ ਕੇ ਰਾਜੂ। ਇਹ HF cross ਅੰਗ ਚ ਆ ਗਈ
ਇਹ ਕ੍ਰਾਸ ਆ ਬਈ ਗਾਂ,
ਆ, ਇਹ HF cross ਅੰਗ ਦੇ ਵਿੱਚ ਆ ਗਈ। ਤੇ ਆਹ ਵੱਛੀ ਤਾਂ ਬਹੁਤ ਕਮਾਲ ਦੀ ਆ ਯਾਰ, ਬਿਲਕੁਲ ਤਿਆਰੀ ਚ ਆ ਸੂਣ ਦੇ।
ਇਹਦਾ ਨੌ ਕਰਾਉਣ ਵਾਲਾ ਗਾਂ ਦਾ, ਇਹ ਆਪਣੀ ਘਰ ਦੀ ਗਾਂ ਹੈ ਬਈ।
ਓਕੇ, ਸੂਆ
ਸੂਆ ਤੀਜਾ,
ਤੀਜਾ ਕਹਿੰਦਾ ਬਾਈ, ਕਹਿੰਦਾ ਨਹੁੰ ਦੀ ਥੋੜੀ ਜਿਹੀ ਮੁਰੰਮਤ ਇਹਦੀ ਕਰਾਉਣ ਵਾਲੀ ਹੈ, ਵੀ ਤੋਰਾ ਤਾਂ ਕਰਕੇ ਥੋੜਾ ਇਦਾਂ ਦਾ ਕਰਦੀ ਹੈ। ਤੇ ਬਾਕੀ ਉਹਦਾ ਵਜੂਦ ਚੰਗਾ, ਜਾਨ ਚੰਗੀ ਆ ਵੱਛੀ ਜਿਹਦੇ, ਪ੍ਰਿੰਟ ਵੀ ਸੋਹਣਾ ਆ ਗਿਆ। ਦੁੱਧ ਕਿੰਨਾ ਕੁ ਪਾਉਂਦੀ ਆ?
25 ਕਿਲੋ ਦੁੱਧ ਪਾਇਆ ਹੈ ਬਈ ਇਹਨੇ, 25 ਕਿਲੋ ਦੁੱਧ ਪਾਇਆ ਹੈ ਗਾਂ ਨੇ, ਘਰ ਦੀ ਗਾਂ ਹੈ ਆਪਣੀ, ਤਸੱਲੀ ਆ ਬਈ ਯਾਰ।
ਹੈ ਘਰ ਦੀ ਗਾਂ, ਤਸੱਲੀ ਆ ਪੂਰੀ, ਕਿਤੇ ਇਹ ਗੱਲ ਨਾ ਹੋ ਜੇ 25 ਦੀ ਜਗ੍ਹਾ ਤੇ 12 13 ਨਾ ਰਹਿ ਜੇ,
ਸਾਈ ਲਾਲੇ ਬਈ ਯਾਰ ਅੱਜ ਤੋਂ 15 ਦਿਨਾਂ ਨੂੰ ਬਈ 25 ਤੋਂ 24 ਨਹੀਂ ਹੁੰਦਾ, 25 ਤੋਂ 24 ਨਹੀਂ ਹੁੰਦਾ।
ਹੈ 12 13 ਦਾ ਸੀਨ ਨਾ ਹੋ ਜੇ ਕਿਤੇ।
ਨਾ ਨਾ ਬਈ ਨਾ ਨਾ,
ਦੇਖ ਲਾ, ਹਜੇ ਆਪਣੇ ਹੱਥ 'ਚ ਹੀ ਆ ਕੰਮ, ਵੀਡੀਓ ਚੱਲੀ ਜਾਂਦੀ ਆ।
ਕੋਈ ਚੱਕਰ ਹੀ ਨਹੀਂ ਬਈ ਯਾਰ।
ਘਰੇ ਚੋਈ ਹੋਈ 25 ਕਿਲੋ।
ਘਰੇ ਚੋਈ ਹੋਈ ਆਪਣੀ ਘਰੇ ਰੱਖੀ ਹੋਈ ਦੀ ਬਈ ਗਾਂ, ਦੇਖ ਹਾਲ ਤਾਂ ਇਹ ਲੈ ਜੂ ਬਈ, ਅੱਜ 15 ਦਿਨ ਲੈ ਜੂਗੀ।
ਕਿੰਨਾ ਟਾਈਮ ਪੈਂਡਿੰਗ ਹੈ ਇਹਦਾ? ਠੀਕ ਆ ਗੱਲ।
ਹਾਂ
ਕਿੰਨੇ ਪੈਸੇ ਲਵੇਂਗਾ ਇਹਦੇ?
ਅੱਜ ਬੈੜ 62,000 ਰੁਪਏ ਦੀ ਦੇ ਦਾਂਗੇ ਬਈ ਯਾਰ, ਇਹ 62,000 ਦੀ ਮਾਫ ਛੋੜ ਕਰਾਂਗੇ ਬਈ, 60,000 ਦੀ ਬੈੜ ਦੇ ਦਾਂਗੇ।
ਹੈ ਇਹ ਚ ਮਾਫੀ ਕਰ ਦੂਗੀ ਹੈ
ਗਾ 70-72,000 ਦੀ ਵਿਕੂਗੀ, ਲੈ ਕੇ ਵੇਚਣ ਵਾਲਾ ਵੀ ਵੇਚ ਲੇ।
ਜਮਾਂ ਹੀ ਆ, ਜਮੀ ਜੇਬ 'ਚ ਹੀ ਪਾ ਲੈ ਇਹਦੇ ਰੁਪਈਏ ਦਾ ਕਿੰਨੇ ਪਾਉਣਾ ਹੈ?
ਬਸ 2 ਘੱਟ 60 ਲਵਾਂਗੇ ਬਈ, 2 ਘੱਟ 60।
55 ਨਹੀਂ ਲੈਂਦਾ ਹੈ?
ਨਾ ਨਾ ਮਿਲਦੀ ਨਹੀਂ ਬਈ, ਪਿੰਡਾਂ 'ਚੋਂ ਵੀ ਨਹੀਂ ਮਿਲਦੀ, ਆਪ ਨੂੰ ਵੀ ਨਹੀਂ ਮਿਲਦੀ ਬਈ।
56 56 ਲੈ ਲਈ ਫਿਰ, 57 ਲੈ ਲਈ, 57 ਦਾ ਬਹੁਤ ਆ, ਸਾਮੂਗਾ ਵੀ ਅਗਲਾ।
10-12 ਦਿਨ ਸਾਂਭ ਕੇ ਬਈ ਨਫੇ ਵਾਲੀ ਹੈ।
ਠੀਕ ਆ ਗੱਲ। ਹਾਂ, ਉਹ ਚੀਜ਼ ਦੀ ਬਾਈ ਕਹਿੰਦਾ ਦੁੱਧ ਵਾਲੇ ਮਾਮਲੇ 'ਚ ਜਿਹੜੀ ਉਹਦੀ ਤਾਂ ਬਾਹਲੀ ਗਰੰਟੀ ਆ, ਕਹਿੰਦਾ ਆਪਣੀ ਘਰੇ ਚੋਈ ਹੋਈ ਆ। ਇਹਨੂੰ ਯਾਰ ਕਿਹੜਾ ਹੋਰ ਤੋਰ ਦੇ, ਜਿਹੜੀ ਆ ਖੜੀ ਆ, ਇਹਨੂੰ ਕਿਹੜਾ ਹੋਰ ਤੋਰ ਤੇ ਕਰਾ ਦੇ ਤਸੱਲੀ ਸਾਰਿਆਂ ਦੀ। ਤੇ ਬਾਕੀ ਜਦੋਂ ਤੁਰੂਗੀ, ਜਿਵੇਂ ਪਹਿਲਾਂ ਇਹਨੇ ਜੱਜਮੈਂਟ ਕਰਾਈ ਆ, ਤੇ ਜਿਹੜੇ ਸੱਜਣ ਲੇਟ ਜੁੜਨਗੇ ਵੀਡੀਓ ਨਾਲ ਨਾ, ਉਹ ਜ਼ਰੂਰ ਦੇਖਿਓ ਇੱਕ ਵਾਰੀ। ਬੜੀ ਕਮਾਲ ਦੀ ਵੱਛੀ ਆ ਯਾਰ, ਬਿਲਕੁਲ ਬਾਹਰ ਵਾਲੀਆਂ ਗਾਵਾਂ ਨਾਲ ਦਾ ਹੀ ਲੇਵਾ, ਜਿੱਦਾਂ ਬਾਹਰ ਪਿਓਰ ਗਰਲੈਂਡੋ ਦਾ ਹੁੰਦਾ ਨਾ, ਉਦਾਂ ਦੀ ਗੱਲਬਾਤ ਆ। ਤੇ ਹੁਣ ਤੁਹਾਨੂੰ ਇਸ ਤੋਂ ਬਾਅਦ ਇੱਕ ਮੱਝ ਵੀ ਦਿਖਾਉਣੀ ਆ ਬਾਈ ਕੋਲੇ, ਉਹ ਹੈਗੀ ਆ ਗੱਭਣ। ਤੇ ਪਛਾਣ ਵਾਲੇ ਬੰਨੇ ਦਿਖਾਈ ਗਰੀ ਇਹਦਾ ਲੇਵਾ, ਇੱਥੋਂ ਭੁਲੇਖਾ ਜਿਹਾ ਪਾਉਂਦੀ ਆ, ਜਿਵੇਂ ਬਾਹਰਲੇ ਦੇਸ਼ ਵਾਲੀ ਖੋਲੀ ਫਿਰਦੇ ਹੁੰਦੇ ਆ। ਇਹਦਾ ਬਾਈ ਕਹਿੰਦਾ 85,000 ਲਵਾਂਗੇ ਤੇ ਦੁੱਧ ਦਾ ਰਿਕਾਰਡ ਇਹਦਾ 25 ਕਿਲੋ ਦੇ ਸਮਥਿੰਗ ਹੈ। ਬਹੁਤ
27-28 ਕਿਲੋ ਦੱਸਿਆ ਹੈ ਮਾਲਕਾਂ ਨੇ ਨਾ ਬਈ, ਆਪਾਂ ਤਾਂ 25 ਕਹਿ ਕੇ ਵੇਚਾਂਗੇ ਯਾਰ।
ਠੀਕ ਆ ਗੱਲ। ਤੋਰ ਦੇ ਤੋਰ ਦੇ ਤੋਰ ਦੇ, ਆ ਜਾ ਗਰੀ। ਹੁਣ ਆ ਮੱਝ ਆ ਝੋਟੀ ਤੇ ਲਿਆ ਕੈਮਰਾ, ਤੋਰ ਰਾਜੂ ਖੋਲ ਕੇ।
ਵਜਨ ਵਜਨ ਚੰਗਾ ਤੇ ਬਰੀਕ ਵੀ ਫੁੱਲ ਆ ਨਾ।
ਇਹ ਵੀ ਆਪਣੇ ਘਰ ਦੀ ਆ ਬਾਈ।
ਹੈ?
ਘਰ ਦੀ ਆਪਣੇ ਦੀ।
ਸੂਆ?
ਤੀਜਾ ਬਾਈ।
ਕਿੰਨੇ ਦਿਨ ਕੱਢੂ?
ਲੈ ਜੂ 12-13 ਦਿਨ ਲੈ ਜੂ ਬਾਈ ਹਲੇ ਇਹ।
ਚਾਰ ਚੂਰ ਤਾਂ ਨਹੀਂ ਪਾਉਂਦਾ ਰਾਜੂ ਤੂੰ?
ਨਾ ਬਾਈ ਨਾ, ਦਾਣੇ ਤੇ ਕੱਲੀ ਤੂੜੀ ਤੂੜੀ ਦੀ ਚੱਲਦਾ ਕੰਮ ਬਾਈ।
ਹੈ, ਦਾਣਾ ਤਾਂ ਪਾਉਂਦਾ ਹੋਵੇਂਗਾ?
ਹਾਂ, ਦਾਣਾ ਤਾਂ ਪੈਂਦਾ ਬਾਈ ਯਾਰ।
ਠੀਕ ਹੈ ਗੱਲ ਆ। ਦਾਣੇ ਤੇ ਪਲੀ ਹੋਈ ਆ। ਮੈਂ ਕਿਹਾ ਇੱਕ ਚ ਇੱਕ ਚਾਰ ਤੇ ਪਲਿਆ ਹੁੰਦਾ ਨਾ ਪਸ਼ੂ, ਫਰਕ ਨਹੀਂ ਹੁੰਦਾ ਗੱਲ ਦਾ।
16 ਕਿਲੋ ਦੁੱਧ ਦਿੱਤਾ ਬਾਈ GuRi ਇਹਨੇ।
ਚੋਣ ਵਾਲਾ
ਹਾਂ।
ਤੇ ਚਵਾਈ ਦੀ?
ਚਵਾਈ ਦੀ ਤਾਂ ਜੰਮੀ ਓਕੇ ਦੀ ਰਿਪੋਰਟ ਆ ਬਾਈ ਯਾਰ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹ 12 ਦਿਨ ਪਏ ਨੇ ਬਾਈ ਪੂਰੇ।
ਪੂਰੇ? ਆ ਜਾ ਗੈਰੀ, ਉਰਲੇ ਬੰਨੇ ਦਿਖਾ ਦੀ ਓਏ। ਸੂਆ ਸੂਣਾ ਬਾਈ ਕਹਿੰਦਾ ਤੀਜਾ ਤੇ ਪੂਰੇ 12 ਦਿਨ ਪੈਂਡਿੰਗ ਨੇ। ਮੌਕਾ ਹੈਗਾ ਠੰਡ ਦਾ, ਹੋ ਸਕਦਾ ਉੱਤੇ ਲੈ ਜੇ 2 ਦਿਨ, ਹੋ ਸਕਦਾ ਗੱਡੀ ਗੁੱਡੀ 'ਚ ਚੜ ਕੇ ਲੰਬੇ ਸਫ਼ਰ 'ਚ ਬਾਗੀ 2 ਦਿਨ ਪਹਿਲਾਂ ਸੂ।
ਇਹਦਾ ਕੱਟਾ ਵੀ ਖੜਾ ਆਪਣੇ ਲਵੇ ਹਲੇ ਪਿਛਲੇ ਸੂਏ ਦਾ ਬਾਈ।
ਠੀਕ ਹੈ ਗੱਲ। ਇਹਦੇ ਪੈਸੇ ਅੱਜ ਕਿੰਨੇ ਲਵਾਂਗੇ ਜੇਬ 'ਚ ਪਾਉਣ ਵਾਲੇ ਜਦੋਂ?
1.15 ਲਵਾਂਗੇ ਬਾਈ, 1.30 ਮੁੱਲ ਕਰ ਦਿਆਂਗੇ, 1.15 ਦੀ ਦੇ ਦਾਂਗੇ।
1.15 ਦੀ ਅੱਜ ਇਹ ਝੋਟੀ ਦੇ ਦਾਂਗੇ।
ਹਾਂ, 15 ਕਿਲੋ ਦੀ ਆਪਣੀ ਗਾਰੰਟੀ ਆ ਬਾਈ ਯਾਰ, ਆਪਾਂ 15 ਕਿਲੋ ਚੋਇਆ ਹੋਇਆ ਆਪਦੇ ਕੋਲ।
ਦੁੱਧ ਕਿੰਨਾ ਦੱਸਿਆ? ਵੀਡੀਓ ਸੇਵ ਨਾ ਕਰ ਲੇ ਕੋਈ।
ਕਰ ਲੈ ਬਾਈ ਯਾਰ ਜਿੰਨੇ ਕਰਨੀ ਹੈ। ਇਹਦੀ ਪਿਛਲੇ ਸੂਏ ਦੀ ਵੀਡੀਓ ਵੀ ਦਿਖਾ ਦਾਂਗੇ ਆਪਾਂ ਮੱਝ ਦੀ। ਹੋਰ ਦੱਸ ਬਾਈ ਯਾਰ।
ਵੀ ਕਿੰਨੀ ਕੁ ਤਿਆਰੀ ਫੜਦੀ ਆ?
ਤਿਆਰੀ ਫੁੱਲ ਬਾਈ, ਪਿਛਲੇ ਸੂਏ ਦਾ ਜਾਨ ਵੀ ਘੱਟ ਦੀਗੀ ਆ।
ਠੀਕ ਹੈ ਗੱਲ। ਇਹਦਾ ਬਾਈ ਕਹਿੰਦਾ ਸਿਰਫ 1,15,000 ਲੈਣਾ, ਰਿਕਾਰਡ ਦੁੱਧ ਦਾ ਬਾਈ ਕਹਿੰਦਾ ਚੰਗਾ।
ਇਹ ਪਿਛਲੇ ਸੂਏ ਬਈ ਆਪਾਂ ਆਪਦੇ ਰਿਸ਼ਤੇਦਾਰਾਂ ਤੋਂ ਹੀ ਲਿਆਵਾਂਗੇ ਹਰਿਆਣੇ ਚੋਂ।
ਤੀਜੇ ਸੂਏ ਮੱਝ ਆ ਗਈ ਤੇ ਬਰੀਕ ਬਰੂਕ ਆ ਗਈ ਸੱਜਣੋ ਫੁੱਲ ਆ, ਵਜਨ ਵੀ ਚੰਗਾ, ਕੱਦ ਵੀ ਫੁੱਲ ਆ, ਉਹ ਚੀਜ਼ ਦੀ ਟੈਨਸ਼ਨ ਨਾ ਲਿਓ। ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਆ ਨਾ,
ਲਤਾਣੀ ਪਿੰਡ ਦੇ ਨਾਲ ਪਿੰਡ ਆ ਬਈ ਸੈਂਤਲੀ, ਉੱਥੋਂ ਆਈ ਹੋਈ ਆ ਪਿਛਲੇ ਸੂਏ ਦੀ, ਆਪਦੇ ਤਾਏ ਤੋਂ ਹੀ ਆਈ ਹੋਈ ਆ ਸਾਡੇ ਤੋਂ।
ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ, ਜਕਨ ਵਾਲਾ ਸੀਨ ਨਹੀਂ ਹੈਗਾ। ਤਸੱਲੀ ਨੇੜੇ ਆ ਕੇ ਤੁਸੀਂ ਕਰਨੀ ਆ। ਕੱਦ ਕਾਠ ਨਹੀਂ ਛੋਟਾ ਮਿਲੂਗਾ ਤੇ ਵਜਨ ਨਹੀਂ ਘੱਟ ਮਿਲੂਗਾ, ਜਾਂ ਇਦਾਂ ਨਹੀਂ ਲੱਗੂਗਾ ਵੀ ਜ਼ੂਮ ਕਰਕੇ ਬਾਈ ਹੋਰਾਂ ਨੇ ਜ਼ਿਆਦਾ ਵੱਡੀ ਦਿਖਾਤੀ ਝੋਟੀ।
ਸਿੰਘ ਵੀ ਹਲੇ ਰੀਜਨਲ ਆ ਬਈ, ਹਲੇ ਕਿਰਾਇਆ ਕਰੋਇਆ ਨੀਗਾ।
ਤੇ ਪੈਸੇ ਬਾਈ ਕਹਿੰਦਾ ਜਾਇਜ਼ ਜੇ ਲੈ ਲਾਂਗੇ, 1.15 ਮੁੱਲ ਆ, ਥੋੜਾ ਬਹੁਤਾ ਮਾਨ ਤਾਨ ਇਹਦੇ ਚ ਹੋ ਜਾਊਗਾ। ਨੰਬਰ ਬੋਲ ਦਿਓ ਜੀ।
79739 92814।
ਸ਼ਹਿਰ ਸੁਨਾਮ, ਬਖਸ਼ੀਵਾਲ ਰੋਡ ਤੇ ਬਾਈ ਦਾ ਨੌਰਾ। ਪੰਜ ਗਾਵਾਂ ਦਿਖਾਤੀਆਂ ਬਹੁਤ ਕਮਾਲ ਦੀਆਂ ਤੇ ਇੱਕ ਦਿਖਾਤੀ ਝੋਟੀ। ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ ਜੀ।